ਬੱਚੇ ਤਾਂ ਦਿਖਾ ਦੇ ਫਿਰ, ਬੱਚਿਆਂ ਦਾ ਸ਼ੌਂਕ ਤਾਂ ਕਰਾ ਦੇ।
ਲੈ।
ਕਿਹੜਾ ਬੱਚਾ ਸੋਹਣਾ ਲੱਗਦਾ ਤੈਨੂੰ?
ਆਹ ਸੋਹਣਾ ਥੋੜਾ ਜਿਹਾ।
ਕਿਹੜਾ? ਕਿੱਥੇ ਮਾਰ ਗਿਆ ਸਾਲ। ਓਏ ਪੁੱਤਰੀ, ਇਹ ਆ ਗੁੜ ਰੰਗੇ ਰੱਤੇ, ਕਰ ਲੋ ਸ਼ੌਂਕ ਇਹਨਾਂ ਦੇ ਵੀ। ਹਾਂ, ਚੂਚਾ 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 ਚੂਚਾ, ਫੜਿਆ ਹੀ ਨਹੀਂ ਜਾਂਦਾ। ਫੜ ਮੁੰਡਿਆ, ਪੈਰ ਥੱਲੇ ਨਾ ਦੇ ਦੀਂ। ਲਓ ਜੀ, ਦੇਖੋ ਰੱਤਾ ਕੱਲਾ ਹੀ ਘੁੱਗੀ ਜਾਂਦਾ ਜੀ ਅੱਜ। ਪਹਿਲੀ ਉਡਾਈ ਉੱਡਿਆ ਅੱਜ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਜੀ, ਜਾਨਵਰ ਸੈੱਟ ਆ ਜੀ? ਤੇ ਕੱਢਦੇ ਆ ਜੀ ਅੱਜ ਫੇਰ ਬੱਚੇ ਆਪਾਂ ਉਡਾਵਾਂਗੇ ਅੱਜ ਆਹ ਚਾਰੇ ਬੱਚੇ। ਤੇ ਬਾਈ ਬੱਚਾ ਕੱਲ੍ਹ ਵਾਲਾ ਫੇਰ ਨਹੀਂ ਆਇਆ ਅੱਜ। ਟਾਈਮ ਵੀ ਵਾਹਵਾ ਹੋ ਚੁੱਕਿਆ, 12 ਵੱਜ, 11 ਵੱਜ ਗਏ ਆ। ਤੇ ਉਹ ਬੱਚਾ ਆਇਆ ਨਹੀਂ, ਨਾ ਦੂਜਾ ਜਿਹੜਾ ਇੱਧਰ ਖੇਤਾਂ ਵਾਲਾ ਉਹ ਵੀ ਨਹੀਂ ਆਇਆ ਗਿਆ। ਤੇ ਜਿਹੜਾ ਲਾਲ ਕੰਤਾਂ ਵਾਲਾ ਆਪਣਾ ਉੱਡਿਆ ਵਾ, ਉਹ ਬੱਚਾ ਵੀ ਨਹੀਂ ਆਇਆ ਗਿਆ। ਤੇ ਆਹ ਚਾਰ ਬੱਚੇ ਰਹਿ ਗਏ ਆ। ਇੱਕ ਘੁੱਗੀ ਰੰਗਾ ਬੱਚਾ ਜਿਹੜਾ, ਉਹ ਅੱਜ ਉਡਾਉਂਦੇ ਨਹੀਂ ਬਾਈ, ਕੱਲ੍ਹ ਦਾ ਉਹਦਾ ਜ਼ੋਰ ਜਿਹਾ ਲਾਇਆ ਵਾ, ਢਿੱਲਾ ਜਿਹਾ ਬੈਠਾ। ਤੇ ਇਹਨਾਂ ਨੂੰ ਉਡਾਉਂਦੇ ਅੱਜ ਚਾਰਾਂ ਨੂੰ। ਤੇ ਇੱਕ ਬੱਚਾ ਹਜੇ ਉੱਡਣ ਨਹੀਂ ਲੱਗਿਆ ਬਈ, ਛੋਟਾ ਥੋੜਾ ਜਿਹਾ, ਜਿਹਦੇ ਖੰਭ ਜੇ ਖਰਾਬ ਆ। ਇਹਨਾਂ ਨੂੰ ਉਡਾਉਂਦੇ ਆ, ਇਹਨਾਂ ਦੇ ਰੰਗ ਕੱਲ੍ਹ ਲਾਤਾ ਆਪਾਂ। ਆਹ ਡੱਬੇ ਬੱਚੇ ਦੇ ਬਈ ਲਾਲ ਟੂਸਾ ਕਰਤਾ ਸੀਗਾ। ਆਹ ਵੇ। ਇਹਨੂੰ ਛੱਡ ਦਿੰਦੇ ਆਪਾਂ ਛਤਰੀ ਦੇ ਉੱਤੇ। ਲਓ, ਗਿਆ ਬੱਚਾ ਛਤਰੀ ਤੇ ਪਹਿਲਾ। ਕਾਲਾ ਚੀਨਾ ਬੱਚਾ ਬਈ, ਇਹਦੀਆਂ ਬਗਲਾਂ ਦੋਨੇ ਲਾਲ ਕਰਤੀਆਂ ਸੀਗੀਆਂ ਤੇ ਢਿੱਡ ਹਰਾ ਕਰਤਾ ਸੀਗਾ। ਇਹਦਾ ਬੱਚਾ ਵਾ ਜਿਹੜਾ ਇੱਧਰ ਗਿਆ ਵਾ ਖੇਤਾਂ ਦਾ, ਆਇਆ ਨਹੀਂ ਜਿਹੜਾ, ਇਹਦਾ ਭਰਾ ਵਾ ਉਹ। ਇਹਦਾ ਭਰਾ ਜਿਹੜਾ ਉਹ ਇੱਧਰ ਬਹਿ ਗਿਆ ਸੀਗਾ, ਉਹ ਆਇਆ ਨਹੀਂਗਾ। ਇਹ ਵੀ ਗਿਆ ਛਤਰੀ ਤੇ। ਆਹ ਰੱਤੇ ਦੇ ਬਈ ਡੰਡਾ ਮਾਰਤਾ ਏ ਤੇ ਪੂਛ ਮਾਰ ਕਰਤੀ ਲਾਲ। ਲਾਲ ਡੰਡਾ ਤੇ ਲਾਲ ਹੀ ਟੋਰੀ ਆ। ਇੱਕ ਬਾਈ ਆ ਲਾਲ ਚੀਨਾ ਆਪਣਾ, ਫਿੱਕਾ ਰੱਤਾ ਜਿਹਾ ਬੱਚਾ, ਇਹਦੀ ਹਰੀ ਬਗਲ ਆ ਤੇ ਲਾਲ ਜਿਹਾ ਡੰਡਾ। ਚੱਲ ਛਤਰੀ ਤੇ। ਲਓ ਬਈ, ਇਹ ਵੀ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਉਡਾਉਂਦੇ ਆ ਬਾਈ ਬੱਚਿਆਂ ਨੂੰ।
ਲਓ ਜੀ ਗਏ। ਆਹ ਡੱਬਾ ਤੇ ਕਾਲਾ ਚੀਨਾ, ਆਹ ਰੱਤਾ ਤੇ ਲਾਲ ਚੀਨਾ। ਆ ਗਏ। ਆਹ ਡੱਬਾ ਜੀ ਤੇ ਆਹ ਕਾਲਾ ਚੀਨਾ ਲਾਲ ਬਗਲਾ। ਲਓ ਜੀ, ਇੱਧਰ ਛੋਟੇ ਬੱਚੇ ਵੀ ਬਹਾਤੇ ਆਪਾਂ ਛਤਰੀਆਂ ਤੇ, ਤਿੰਨ ਬਹਾਤੇ, ਇੱਕ ਹੋਰ ਬਹਾਉਣੇ ਉਹਨਾਂ ਨੂੰ। ਤੇ ਦੂਜੇ ਬੱਚੇ ਆਪਣੇ ਫਿਰਦੇ ਆ ਬਈ, ਉੱਡੇ ਫਿਰਦਿਆਂ ਨੇ ਤਾਂ ਅੱਜ ਤਾਂ ਹੋ ਗਿਆ ਅੱਧਾ ਘੰਟਾ ਉੱਡਿਆਂ ਨੂੰ। ਇੱਕ ਤਾਂ ਆਉਂਦਾ ਲਾਲ ਚੀਨਾ ਜਿਹਦੀ ਹਰੀ ਬਗਲ ਤੇ ਲਾਲ ਡੰਡਾ, ਤੇ ਆਹ ਉਹ ਕਾਲਾ ਚੀਨਾ ਆਉਂਦਾ। ਇੱਕ ਬੱਚਾ ਆਉਂਦਾ ਰੱਤਾ, ਆ ਗਿਆ। ਪੂਛ ਤੇ ਡੰਡਾ। ਇੱਕ ਬੱਚਾ ਆਪਣਾ ਬੈਠ ਗਿਆ ਵੀ, ਆਪਣਾ ਡੱਬਾ ਬੱਚਾ ਲਾਲ ਟੂਸੇ ਵਾਲਾ, ਉਹ ਕੋਠੀ ਤੇ ਬਹਿ ਗਿਆ। ਲਓ ਜੀ, ਹੁਣ ਪਾਉਣ ਲੱਗੇ ਕਬੂਤਰਾਂ ਨੂੰ ਦਾਣੇ ਆਪਣੇ। ਦਾਣੇ ਪਾ ਲਏ ਟਰੇਆਂ ਦੇ ਵਿੱਚ, ਰੱਖ ਦਈਏ ਖੁੱਡੇ 'ਚ। ਤੇ ਪਾਣੀ ਵੀ ਧਰ ਦਈਏ। ਦੂਜੇ ਖੁੱਡੇ 'ਚ ਵੀ ਰੱਖ ਦਈਏ ਜੀ। ਇੱਧਰ ਆਪਣਾ ਇੱਕ ਬੱਚਾ ਬਹਿ ਗਿਆ ਬਗਲ ਡੰਡੇ ਵਾਲਾ, ਤੇ ਦੋ ਫਿਰਦੇ ਆ ਵੀ, ਰੱਤਾ ਤੇ ਕਾਲਾ ਚੀਨਾ ਆ ਜਾਂਦਾ। ਤੇ ਇੱਧਰ ਉਵੇਂ ਬੈਠੇ ਆ ਬੱਚੇ ਆਪਣੇ ਛਤਰੀ ਤੇ। ਆ ਗਿਆ ਕਾਲਾ ਚੀਨਾ।
ਬੱਚਿਆਂ ਨੂੰ ਕਰਨ ਲੱਗੇ ਅੰਦਰ ਆਪਾਂ ਹੁਣ, ਤੇ ਦਾਣਾ ਪਾਣੀ ਆਪਦਾ ਖਾ ਲੈਣਗੇ, ਆਪਦੇ ਚੋਗ ਚਾਹ ਲੈ ਲੈਣਗੇ। ਆਹ ਬੱਚਾ ਬਰਡ ਆ ਬਈ, ਅੱਖ 'ਚ ਟੀਰ ਪੈਂਦਾ ਇਹਦੇ। ਇੱਧਰਲੀ ਅੱਖ ਕਾਲੀ ਆ ਇਹਦੀ, ਇੱਧਰਲੀ ਅੱਧੀ ਕਾਲੀ ਆ ਤੇ ਅੱਧੀ ਚਿੱਟੀ ਆ। ਆਹ ਵੇਖੋ, ਇੱਧਰਲੀ ਜਮਾਂ ਕਾਲੀ ਇਹਦੀ। ਲਓ ਜੀ, ਕਾਲਾ ਚੀਨਾ ਬੱਚਾ ਬੈਠ ਗਿਆ ਆਪਣਾ ਤੇ ਰੱਤਾ ਰਹਿ ਗਿਆ ਇਕੱਲਾ। ਆਹ ਡੱਬਾ ਬੱਚਾ ਵੀ ਉੱਥੋਂ ਉੱਡਿਆ ਆਇਆ ਕੋਠੀ ਤੋਂ ਤੇ ਰੱਤਾ ਆਉਂਦਾ। ਲਓ ਜੀ, ਦੇਖੋ ਰੱਤਾ ਕੱਲਾ ਹੀ ਘੁੱਗੀ ਜਾਂਦਾ ਜੀ ਅੱਜ। ਪਹਿਲੀ ਉਡਾਈ ਉੱਡਿਆ ਅੱਜ। ਆਹ ਲਾਲ ਟੂਸੇ ਵਾਲਾ ਲੰਘ ਗਿਆ। ਆਹ ਫਿਰਦਾ ਰੱਤਾ। ਉਹ ਫਿਰਦਾ ਬਈ ਬੱਦਲ 'ਚ ਰੱਤਾ। ਪਹਿਲੀ ਉਡਾਈ ਅੱਜ ਰੱਤੇ ਦੀ। 2.5 ਘੰਟੇ ਹੋ ਗਏ ਫਿਰਦੇ ਨੂੰ ਇਹਨੂੰ। ਆਹ ਵੇਖੋ ਕਿੰਨੇ ਆ ਗਏ ਜਾਨਵਰ। ਉਹ ਕੱਲਾ ਹੀ ਘੁੱਗੀ ਜਾਂਦਾ ਤਾਂ ਖੜਾ। ਖੰਭ ਛੱਡ ਛੱਡੀ ਆ, ਖੰਭ ਛੱਡੇ ਵੇ ਆ, ਵੀ ਘੁੱਗੀ ਜਾਂਦਾ ਉੱਤੇ। ਉਹ ਫਿਰਦਾ। ਉਹ ਲੁੱਚਾ ਖੜਾ। ਕੱਲਾ ਹੀ ਚੜ੍ਹ ਜਾਂਦਾ ਬਾਈ ਤੇ ਕੱਲਾ ਆ ਕੇ ਫਿਰ ਮੁੜ ਕੇ ਰਗੜੇ ਵੀ ਮਾਰਦਾ, ਰਗੜੇ ਮਾਰ ਕੇ ਫਿਰ ਮੁੜ ਜਾਂਦਾ। ਆ ਗਿਆ ਜੀ ਰੱਤਾ, ਆ ਗਿਆ ਜੀ।
ਡੱਬਾ ਬੱਚਾ ਬਾਈ ਆਪਣਾ ਆ ਗਿਆ ਵਾਪਸ। ਉਹ ਜਿਹੜਾ ਸਾਹਮਣੇ ਕੋਠੀ ਤੇ ਬੈਠਾ ਸੀ, ਆ ਕੇ ਬੈਠ ਗਿਆ ਸਦਰੀ ਦੇ ਉੱਤੇ। ਇੱਕ ਬੱਚਾ ਬਿਠਾਇਆ ਸੀ ਆਪਾਂ ਸਦਰੀ ਤੇ, ਤੇ ਉਹ ਬਹਿ ਗਿਆ ਜਾ ਕੇ, ਉਹ ਬਹਿ ਗਿਆ ਜਾ ਕੇ। ਲਓ ਜੀ, ਹੁਣ ਦਿੰਨੇ ਆ ਬੱਚਿਆਂ ਨੂੰ ਆਪਣੇ ਨੂੰ ਆਹ ਛੋਲੇ ਤੇ ਬਈ ਸੋਇਆਬੀਨ ਜੀ ਥੋੜ੍ਹੀ ਜਿਹੀ ਪਈ, ਇਹ ਦੇ ਦਿੰਨੇ ਆ। ਸ਼ਾਮ ਦਾ ਟਾਈਮ ਹੋਇਆ ਵਾ ਤੇ ਬੱਚੇ ਆਪਣੇ ਬਾਈ ਇਸ ਵੇਲੇ ਛਤਰੀਆਂ ਤੇ ਬਹਾ ਦਿੰਨੇ ਆ, ਦੂਜੀ ਤੇ ਵੀ ਬਹਾਏ ਵੇ ਆ। ਲਓ ਜੀ, ਬੱਚਿਆਂ ਨੂੰ ਆਪਾਂ ਦੇਤਾ ਚੋਗਾ, ਛੋਲੇ ਛਾਲੇ ਦੇਤੇ ਆ ਤੇ ਪੋਟੇ ਹੋ ਗਏ ਉਹਨਾਂ ਦੇ ਟਾਈਟ ਪੂਰੇ, ਪਾਣੀ ਪੂਣੀ ਦੇ ਕੇ ਬਹਾਤੇ ਆ। ਤੇ ਇੱਧਰ ਵੀ ਆਪਣੀ ਕਬੂਤਰੀ ਤੇ ਇੱਕ ਬੱਚਾ ਬੈਠਾ ਵਾ ਛਤਰੀ ਤੇ। ਤੇ ਆਪਣਾ ਜਿਹੜਾ ਬੱਚਾ ਭੂਰੀਆਂ ਕੰਤਾਂ ਵਾਲਾ, ਉਹ ਸਾਹਮਣੇ ਟਾਵਰਾਂ ਦੇ ਉੱਤੇ ਬੈਠਾ ਬਾਈ। ਕੱਲ੍ਹ ਦਾ ਸੁਬਾਹ ਦਾ ਨਿਕਲਿਆ ਹੋਇਆ, ਕੱਲ੍ਹ ਦਾ ਸਾਰਾ ਦਿਨ ਲੰਘ ਗਿਆ ਤੇ ਅੱਜ ਦਾ ਸਾਰਾ ਦਿਨ ਲੰਘ ਗਿਆ। ਤੇ ਪਿੰਡ ਦੀ ਦੂਸਰੀ ਸਾਈਡ ਚਲਿਆ ਗਿਆ ਸੀਗਾ ਤੇ ਹਜੇ ਤੱਕ ਘਰੇ ਤਾਂ ਇੱਧਰ ਤਾਂ ਗੇੜਾ ਪਾਇਆ ਨਹੀਂ ਉਹਨੇ, ਪਰ ਆ ਜੂਗਾ, ਉਮੀਦ ਆ ਉਹਦੀ। ਹੁਣ ਤਾਂ ਸੂਰਜ ਛਿਪ ਚੁੱਕਿਆ ਵੀ ਜੇ ਹੁਣ ਨਾ ਉੱਡਿਆ ਤਾਂ ਕੱਲ੍ਹ ਨੂੰ ਤਾਂ ਉੱਡੂਗਾ ਹੀ। ਉਮੀਦ ਹੈਗੀ ਆ ਵੀ ਆ ਜੂਗਾ ਉਹਦੀ। ਤੇ ਇੱਕ ਬੱਚਾ ਰਹਿ ਜੂ ਬਸ ਬਾਈ ਆਪਣਾ, ਉਹ ਵੀ ਆ ਜਿਹੜਾ ਇੱਧਰ ਖੇਤਾਂ 'ਚ ਗਿਆ। ਹਾਂ ਪੰਮਿਆ, ਆ ਕਿਹੜੇ ਬੱਚੇ ਫੜੀ ਬੈਠਾ?
ਇਹ ਕੀ ਗੱਲ ਹੋਈ?
ਕਿਉਂ, ਕੀ ਗੱਲ ਹੋਈ?
ਤੂੰ
ਆ ਤੇਰੇ ਹੱਥ 'ਚ ਬੱਚੇ ਕਿਹੜੇ ਆ?
ਕਿਹੜੇ, ਮੈਨੂੰ ਕੀ ਪਤਾ ਹੁਣ ਕਿਹੜੇ ਆ।
ਹਾਂ ਵੀ ਪੰਮਿਆ।
ਹਾਂ।
ਕਿਹੜੇ ਬੱਚੇ ਫੜ ਲਏ?
ਬੱਚੇ ਦਾ ਦਿਖਾ ਦੇ ਫਿਰ, ਬੱਚਿਆਂ ਦਾ ਸ਼ੌਂਕ ਤਾਂ ਕਰਾ ਦੇ।
ਲੈ।
ਕਿਹੜਾ ਬੱਚਾ ਸੋਹਣਾ ਲੱਗਦਾ ਤੈਨੂੰ?
ਆਹ ਸੋਹਣਾ ਥੋੜਾ ਜਿਹਾ।
ਕਿਹੜਾ?
ਕਾਲਾ ਜਿਹਾ।
ਕਾਲਾ ਜਿਹਾ?
ਆਹੋ।
ਮੈਨੂੰ ਤਾਂ ਆਹ ਸੋਹਣਾ ਲੱਗਦਾ ਯਾਰ।
ਚਲ ਮੈਨੂੰ ਆਹ ਸੋਹਣਾ ਲੱਗਦਾ।
ਚੱਲ।
ਪਹਿਲੇ ਤੇ ਆ, ਦੂਜੇ ਤੇ
ਆ ਤੁਸੀਂ ਵੀ ਦੱਸ ਦਿਓ ਵੀ ਤੁਹਾਨੂੰ ਕਿਹੜਾ ਸੋਹਣਾ ਲੱਗਿਆ।
ਤੀਜੇ ਤੇ ਉਹ ਵਾਲਾ।
ਤੇ ਇਹਨਾਂ ਨੂੰ ਵੀ ਲਾਹ ਕੇ ਬਈ ਖੁੱਡੇ 'ਚ ਕਰ ਦਿੰਨੇ ਆ, ਬਸ ਹੁਣ ਹਨੇਰਾ ਹੋਣ ਵਾਲਾ ਹੀ ਆ। ਤੇ ਬੱਚਾ ਅੱਜ ਤਾਂ ਆਇਆ ਨਹੀਂ, ਤੇ ਕੱਲ੍ਹ ਨੂੰ ਕਰਾਂਗੇ ਵੇਟ ਉਹਦੀ। ਉਹ ਕਿੱਥੇ ਮਾਰ ਗਿਆ ਸਾਲ। ਓਏ ਪੁੱਤਰੀ, ਇਹ ਆ ਗੁੜ ਰੰਗੇ ਰੱਤੇ, ਕਰ ਲੋ ਸ਼ੌਂਕ ਇਹਨਾਂ ਦੇ ਵੀ। ਹਾਂ, ਚੂਚਾ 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 ਚੂਚਾ, ਫੜਿਆ ਹੀ ਨਹੀਂ ਜਾਂਦਾ। ਫੜ ਮੁੰਡਿਆ, ਪੈਰ ਥੱਲੇ ਨਾ ਦੇ ਦੀਂ। ਆਹ ਦੇਖ ਲਓ ਵੀ ਬੱਚਾ ਨਹੀਂ ਫੜ ਹੁੰਦਾ ਤੂੰ, ਪੂਛ ਨਾ ਕੱਢ ਦੀ।
ਹਾਂਜੀ ਡੈਡੀ, ਹੁਣ ਕੀ ਕਰਨ ਲੱਗਿਆ?
ਲਾ ਦਈਏ ਬੱਚਾ ਆਪਾਂ ਛਤਰੀ ਵਾਲਾ, ਨਾਲ ਕਬੂਤਰੀ ਲਾ ਦਈਏ।
ਅੱਛਾ।
ਵੇਖੀ ਫਿਰ ਜਾਂਦਾ ਕਿ ਨਹੀਂ। ਆ ਗਿਆ ਤੂੰ। ਕਿੱਧਰਲੇ ਪਾਸੇ ਬੈਠਾ?
ਆ ਇੱਧਰ ਉਰਲੇ ਪਾਸੇ। ਆ ਤਾਂ ਉੱਡ ਗਿਆ। ਤੂੰ ਤਾਂ ਕਹਿੰਦਾ ਸੀ ਖੁੱਡੇ 'ਚ ਜਾਣਗੇ। ਹੋ ਗਿਆ ਉਹ ਸਿਰ ਕੋਲ ਦੀ।
ਤਾੜ ਤੇ ਜੀ ਕਬੂਤਰ ਤੇ ਛਤਰੀ ਵੀ ਲਾਹਤੀ ਆ, ਤੇ ਹੁਣ ਕਰ ਦਿੰਨੇ ਆ ਵੀਡੀਓ ਦੀ ਐਂਡਿੰਗ। ਆ ਛਤਰੀ ਵਾਲੀ ਕਬੂਤਰੀ ਆਪਣੀ ਦੇਖੋ, ਇਹਦੇ ਹੀ ਬੱਚੇ ਲੈਣੇ ਆ ਹੁਣ। ਕਿਵੇਂ ਲੱਗੀ ਵੀਡੀਓ ਬਈ? ਕਮੈਂਟ ਕਰਿਆ ਕਰੋ ਨਾਲੇ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਵਧੀਆ ਵੀਡੀਓ ਵਧੀਆ ਲੱਗਦੀ ਹੁੰਦੀ ਇਹਦੇ ਨਾਲ ਕਮੈਂਟ ਵਧੀਆ ਵਧੀਆ ਕਰ ਦਿਆ ਕਰੋ। ਓਕੇ ਜੀ, ਧੰਨਵਾਦ।